ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬ੍ਰਾਜ਼ੀਲ ਦੇ ਜਹਾਜ਼ਾਂ ਤੇ ਪੁਰਜ਼ਿਆਂ ਦੇ ਆਯਾਤ ਉੱਤੇ 44% ਟੈਕਸ ਵੀ ਹਟਾ ਦਿੱਤਾ ਹੈ। ਇਸ ਤੋਂ ਪਹਿਲਾਂ ਵੀਰਵਾਰ ਨੂੰ ਰਾਸ਼ਟਰਪਤੀ ਟਰੰਪ ਨੇ ਬ੍ਰਾਜ਼ੀਲ ਦੇ ਕੌਫੀ, ਫਲ ਅਤੇ ਬੀਫ ਸਮੇਤ ਹੋਰ ਸਮਾਨ ਉੱਤੇ ਟੈਰਿਫ ਨੂੰ ਘਟਾਉਣ ਵਾਲੇ ਇੱਕ ਕਾਰਜਕਾਰੀ ਆਦੇਸ਼ ਉੱਤੇ ਵੀ ਦਸਤਖਤ ਕੀਤੇ ਸੀ। ਇਸ ਦੌਰਾਨ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੁਇਜ਼ ਇਨਾਸੀਓ ਲੂਲਾ ਦਾ ਸਿਲਵਾ ਵਿਚਕਾਰ ਵਪਾਰਕ ਗੱਲਬਾਤ ਜਾਰੀ ਹੈ ਅਤੇ ਇੱਕ ਵਾਰ ਅੰਤਿਮ ਰੂਪ ਦੇਣ ਤੋਂ ਬਾਅਦ ਬ੍ਰਾਜ਼ੀਲ ਉੱਤੇ ਟੈਰਿਫ ਦੇ ਭਵਿੱਖ ਦਾ ਫੈਸਲਾ ਕੀਤਾ ਜਾਵੇਗਾ। ਦੱਸ ਦਈਏ, ਇਹ ਧਿਆਨ ਦੇਣ ਯੋਗ ਹੈ ਕਿ ਵਾਈਟ ਹਾਊਸ ਨੇ ਅਪ੍ਰੈਲ 2025 ਦੇ ਵਿੱਚ ਬ੍ਰਾਜ਼ੀਲ ਉੱਤੇ 26% ਟੈਰਿਫ ਲਗਾਇਆ ਸੀ। ਜੁਲਾਈ 2025 ਦੇ ਵਿੱਚ ਬ੍ਰਾਜ਼ੀਲ ਉੱਤੇ 44% ਵਾਧੂ ਟੈਰਿਫ ਲਗਾਇਆ ਗਿਆ ਸੀ ਤੇ ਇਹ ਟੈਕਸ ਬ੍ਰਾਜ਼ੀਲ ਦੇ ਬੀਫ, ਕੌਫੀ, ਕੋਕੋ, ਮੌਸਮੀ ਫਲਾਂ ਅਤੇ ਖੇਤੀਬਾੜੀ ਉਤਪਾਦਾਂ ਉੱਤੇ ਲਗਾਇਆ ਗਿਆ ਸੀ। ਵਾਧੂ ਟੈਕਸ ਦਾ ਉਦੇਸ਼ ਬ੍ਰਾਜ਼ੀਲ ਉੱਤੇ ਆਰਥਿਕ ਦਬਾਅ ਪਾਉਣਾ ਸੀ। ਇਸ ਦੇ ਨਾਲ ਬ੍ਰਾਜ਼ੀਲ ਤੋਂ America ਦੇ ਵਿੱਚ ਆਯਾਤ ਕੀਤੇ ਜਾਣ ਵਾਲੀ ਕੌਫੀ ਅਤੇ ਬੀਫ ਦੀਆਂ ਕੀਮਤਾਂ ਵਿੱਚ